ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਲੀਵਾਲ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ ਜੀ।
ਠੀਕ ਹੈ ਜੀ। ਗੁਰਪ੍ਰੀਤ ਜੀ, ਅੱਜ ਤੁਸੀਂ ਆਪਣੀ ਪਾਰਟੀ ਦੇ ਕਾਫੀ ਮੈਂਬਰਾਂ ਨਾਲ ਐਸਐਸਪੀ ਦਫ਼ਤਰ ਕਪੂਰਥਲਾ ਆਏ ਹੋ, ਕੀ ਕਾਰਨ ਹੋਇਆ ਹੈ?
ਸਰ, ਇਸ ਦਾ ਕਾਰਨ ਇਹ ਹੈ ਕਿ ਜੋ ਕਿ ਅਸੀਂ 28 ਤਰੀਕ ਨੂੰ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ, ਜੋ ਕਿ ਕਾਫੀ ਪਿਛਲੇ ਸਮੇਂ ਤੋਂ ਨਜ਼ੂਲ ਲੈਂਡ ਪੈਲੀ ਦਾ ਰੌਲਾ ਚੱਲ ਰਿਹਾ ਆ, ਜੋ ਕਿ ਸਾਡੇ ਐਸਸੀ ਸਮਾਜ ਦੀ ਪੈਲੀ ਆ, ਉਹ ਸੋਨੀ ਭੱਠੇ ਵਾਲਾ ਇੱਕ ਧਨਾਢ ਬੰਦਾ ਦੱਬ ਕੇ ਬੈਠਾ ਆ। ਉਹਨੂੰ ਛਡਾਉਣ ਦੇ ਲਈ ਅਸੀਂ ਕਾਫੀ ਜਦੋਜਹਿਦ ਕੀਤੀ ਆ। ਉਹ 28 ਤਰੀਕ ਨੂੰ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦਿੱਤਾ, ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਵੀ ਸਾਡੀ ਪੈਲੀਆਂ ਦੀ ਨਿਸ਼ਾਨਦੇਹੀ ਕਰਕੇ ਸਾਡੇ ਗਰੀਬ ਪਰਿਵਾਰ ਨੂੰ ਉਹ ਵੰਡੀ ਜਾਵੇ।
ਠੀਕ ਹੈ ਜੀ।
ਪਰ ਹਾਲੇ ਤੱਕ ਉਸ ਦਾ ਕੋਈ ਮਸਲਾ ਹੱਲ ਨਹੀਂ ਹੋਇਆ। ਇਸ ਲਈ ਅੱਜ ਦੀ ਸਾਡੇ ਪ੍ਰਧਾਨ ਸਤੀਸ਼ ਕੁਮਾਰ ਨਾਹਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਦੀ ਫਿਰ ਦੁਬਾਰਾ ਕਾਨਫਰੰਸ ਕੀਤੀ ਜਾਵੇ, ਜੇ ਕਿ ਅਸੀਂ 8 ਤਰੀਕ ਨੂੰ ਭਗਤ ਸਿੰਘ ਚੌਂਕ ਦੇ ਵਿੱਚ ਪੱਕੇ ਪੈਰੀਂ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਦਿਨ ਰਾਤ ਧਰਨਾ ਪ੍ਰਦਰਸ਼ਨ ਕਰਾਂਗੇ, ਜਦ ਤੱਕ ਸਾਡੀ ਪੈਲੀ ਸਾਨੂੰ ਨਿਸ਼ਾਨਦੇਹੀ ਕਰਕੇ ਸਾਡਾ ਹੱਕ ਸਾਨੂੰ ਨਹੀਂ ਦਵਾਇਆ ਜਾਂਦਾ ਜੀ।
ਠੀਕ ਹੈ ਜੀ।
ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।